ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਲੂਰੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ ਸਲੂਰੀ ਸਾਹਿਬ ਦੇ ਦਰਸ਼ਨ ਦੀਦਾਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਜੇ ਭੀਮ ਚੰਦ ਕਹਿਲੂਰੀਏ ਦੁਆਰਾ ਮਦਦ ਮੰਗਣ ਤੇ ਔਰੰਗਜ਼ੇਬ ਵੱਲੋਂ ਕਰ ਵਸੂਲਣ ਲਈ ਭੇਜੇ ਗਏ ਫੌਜਦਾਰ ਮੀਆਂ ਖਾਨ ਦੇ ਭਤੀਜੇ ਅਲਫ ਖਾਨ ਨੂੰ ਬਿਆਸ ਦਰਿਆ ਦੇ ਕੰਢੇ ਨਦੌਣ ਦੀ ਜੰਗ ਵਿੱਚ ਹਰਾਇਆ ਸੀ। ਪਾਉਂਟਾ ਸਾਹਿਬ ਵਿਖੇ ਹੋਈ ਭੰਗਾਣੀ ਦੀ ਜੰਗ ਤੋਂ ਬਾਅਦ ਇਹ ਗੁਰੂ ਸਾਹਿਬ ਦੁਆਰਾ ਲੜਿਆ ਗਿਆ ਦੂਸਰਾ ਜੰਗ ਸੀ, ਜਿਸ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਇਸ ਦੌਰਾਨ ਨਦੌਣ ਆਉਣ ਜਾਣ ਸਮੇਂ ਗੁਰੂ ਸਾਹਿਬ ਸਲੂਰੀ ਨਾਂ ਦੇ ਪਿੰਡ ਵਿੱਚ ਦੋ ਵਾਰ ਫੌਜਾਂ ਸਮੇਤ ਠਹਿਰੇ ਸਨ, ਜਿੱਥੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਲੂਰੀ ਸਾਹਿਬ ਸੁਸ਼ੋਭਿਤ ਹੈ। ਸਲੂਰੀ ਪਿੰਡ ਊਨਾ ਤੋਂ 16 ਕਿਲੋਮੀਟਰ ਉੱਤਰ ਵੱਲ ਊਨਾ ਅੰਬ ਸੜਕ ਦੇ ਨਾਲ ਹੈ। ਗੁਰਦੁਆਰਾ ਸਾਹਿਬ ਦੀ ਪੁਰਾਤਨ ਇਮਾਰਤ ਵਿੱਚ ਇੱਕ ਪੱਥਰ ਤੇ ਸਿੱਲ ਲੱਗੀ ਹੋਈ ਸੀ, ਜੋ ਹੁਣ ਨਵੇਂ ਗੁਰਦੁਆਰਾ ਸਾਹਿਬ ਵਿਖੇ ਵੀ ਮੌਜੂਦ ਹੈ। ਉਸ ਉੱਪਰ ਲਿਖਿਆ ਹੋਇਆ ਹੈ ਕਿ ਇਸ ਸਥਾਨ ਦੀ ਟਹਿਲ ਸੇਵਾ ਪਹਿਲਾਂ ਕਾਹਨ ਸਿੰਘ ਰਾਮਗੜ੍ਹੀਆ ਬੇਟਾ ਭਰਪੂਰ ਸਿੰਘ ਨੇ ਕਰਵਾਈ ਸੀ। ਇਹ ਅਸਥਾਨ ਕਾਂਗੜਾ ਰਿਆਸਤ ਵਿੱਚ ਪੈਂਦਾ ਸੀ। ਚੰਬਾ ਤੇ ਕਾਂਗੜਾ ਦੀਆਂ ਪਹਾੜੀ ਰਿਆਸਤਾਂ ਨੂੰ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਹੱਥੋਂ ਸਾਜੇ ਨਿਵਾਜੇ ਪਰਿਵਾਰ ਵਿੱਚੋਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਜਿੱਤ ਕੇ ਆਪਣੇ ਖਾਲਸਾ ਰਾਜ ਅਧੀਨ ਕੀਤਾ ਸੀ। ਸ਼ਾਇਦ ਸਰਦਾਰ ਕਾਹਨ ਸਿੰਘ ਰਾਮਗੜ੍ਹੀਆ ਵੀ ਇਸੇ ਮਿਸਲ ਦੇ ਸਰਦਾਰਾਂ ਵਿੱਚੋਂ ਇੱਕ ਸਨ, ਜਿਨ੍ਹਾਂ ਨੇ ਆਪਣੇ ਰਾਮਗੜ੍ਹੀਆ ਮਿਸਲ ਦੇ ਰਾਜ ਸਮੇਂ ਇਹ ਗੁਰਦੁਆਰਾ ਸਾਹਿਬ ਬਣਵਾਇਆ ਸੀ। ਬਾਬਾ ਜੋਧ ਸਿੰਘ ਰਾਮਗੜ੍ਹੀਆ 1816 ਵਿੱਚ ਸਰੀਰ ਤਿਆਗ ਗਏ ਅਤੇ ਉਹਨਾਂ ਦਾ ਸਾਰਾ ਰਾਜ ਰਣਜੀਤ ਸਿੰਘ ਦੇ ਕਬਜ਼ੇ ਵਿੱਚ ਆ ਗਿਆ ਸੀ, ਜਿਨ੍ਹਾਂ ਨੇ 1829 ਵਿੱਚ ਇੱਥੇ ਪਹੁੰਚ ਕੇ ਇਸ ਗੁਰਦੁਆਰਾ ਸਾਹਿਬ ਦੇ ਨਾਂ 12 ਰੁਪਏ ਮਹੀਨਾ ਜਾਗੀਰ ਲਗਾਈ ਤੇ ਮਿਸਤਰੀ ਨੌਧ ਸਿੰਘ ਰਾਮਗੜ੍ਹੀਆ ਪਾਸੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਪੱਕਾ ਕਰਵਾਇਆ। ਕਰੀਬ 150 ਫੁੱਟ ਉੱਚੇ ਸਵਾਨ ਨਦੀ ਦੇ ਕੰਢੇ ਇੱਕ ਛੋਟੇ ਜਿਹੇ ਪਹਾੜ ਉੱਪਰ ਬਣੇ ਇਸ ਗੁਰਦੁਆਰਾ ਸਾਹਿਬ ਦੀ ਨੀਂਹ 20 ਫੁੱਟ ਡੂੰਘੀਆਂ ਖੂਹੀਆਂ ਪੁੱਟ ਕੇ ਹੇਠਾਂ ਤੋਂ ਉੱਪਰ ਪਹਾੜ ਤੱਕ ਕੰਧ ਚੁੱਕੀ ਗਈ ਹੈ। ਮੌਜੂਦਾ ਨਵੀਂ ਇਮਾਰਤ ਦੀ ਸੇਵਾ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਕਰਵਾਈ ਸੀ। ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਸੰਤ ਸੇਵਾ ਸਿੰਘ ਆਨੰਦਗੜ੍ਹ ਵਾਲਿਆਂ ਦੇ ਪੈਰੋਕਾਰਾਂ ਦੁਆਰਾ ਕੀਤੀ ਜਾਂਦੀ ਹੈ।